ਇਹ ਕੁ ਨਹੀਂ ਮਾਈਕ ਮਾਰ ਲਗਾ ਸਰਕਾਰ ਨੂੰ ਬਾਕੀ ਲੱਗੇ ਹਾਂ ਜੀ ਸਰ ਅੱਜ ਦੀ ਖੋਖਾ ਦਿੱਸਿਆ ਕੀ ਕਰਾਂ ਚੰਦੇ ਇਹ ਸੋਕੂ ਇਹ ਕੋਈ ਬਹੁਤ ਦੁਖਦਾਈ ਘਟਨਾ ਹੈ ਜੀ ਆ ਲੇਕਿਨ ਇਹਦੇ ਅਸਲੀ ਤੱਥ ਜਿਹੜੇ ਆ ਉਹ ਸਰਕਾਰ ਨੂੰ ਜਾਣਣੇ ਚਾਹੀਦੇ ਆ ਔਰ ਜਿੰਨੀਆਂ ਗੈਸ ਏਜੰਸੀਜ਼ ਕਿਉਂਕਿ ਇੱਥੇ ਜਿਹੜੇ ਲੋਕ ਰਹਿਣ ਵਾਲੇ ਆ ਉਹਨਾਂ ਤੋਂ ਪਤਾ ਲੱਗਿਆ ਪੀ ਇਹ ਬੜੀ ਧੀਰ ਤੋਂ ਗੈਸ ਦੀ ਸਮਗਲਿੰਗ ਜਿਹੜੀ ਆ ਅਸਲੀ ਗੱਲ ਹੈ ਜਿਹੜੇ ਸਿਲੰਡਰਾਂ ਦੇ ਵਿੱਚੋਂ ਗੈਸ ਕੱਢਦੇ ਆ ਕਿਉਂਕਿ ਅਦਰਵਾਈਜ਼ ਗੈਸ ਦਾ ਜਿਹੜਾ ਉਹ ਟੈਂਕਰ ਸੀ ਉਹਨੂੰ ਰੋਂਗ ਸਾਈਡ ਤੇ ਜਾਣ ਦੀ ਜ਼ਰੂਰਤ ਨਹੀਂ ਸੀ ਲੇਕਿਨ ਸਰਕਾਰ ਦੀ ਇਹ ਜ਼ਿੰਮੇਵਾਰੀ ਬਣਦੀ ਔਰ ਗੈਸ ਏਜੰਸੀ ਜਿਹੜੀਆਂ ਕਿ ਜਿਹੜੀਆਂ ਲੁੱਟਖਸੁੱਟ ਜਿਹੜੇ ਖਾਸ ਕਰਕੇ ਇਸ ਧੰਦੇ ਦੇ ਵਿੱਚ ਰੜੇ ਹੋਏ ਆ ਔਰ ਜਿੰਨੇ ਇੱਥੇ ਪਰਿਵਾਰਾਂ ਦਾ ਨੁਕਸਾਨ ਹੋਇਆ ਬਹੁਤ ਵੱਡਾ ਨੁਕਸਾਨ ਹੋਇਆ ਔਰ ਸਰਕਾਰ ਇਹਨੂੰ ਇਹਨੂੰ ਹੱਸ਼ਪ ਕਰਨ ਦੇ ਵਿੱਚ ਲੱਗੀ ਹੋਈ ਆ ਸਰਕਾਰ ਇਹਨੂੰ ਲੋਪਾ ਪੁਚੀ ਕਰਨ ਦੇ ਵਿੱਚ ਲੱਗੀ ਹੋਈ ਆ ਉੱਥੇ ਨਾਕਾ ਲਾਤਾ ਉਥਾਂ ਨਾਕਾ ਲਾਤਾਓ ਉਹ ਇਹਨਾਂ ਲੋਕਾਂ ਦੀ ਗੱਲ ਤਾਂ ਸੁਣ ਲਓ ਆਣ ਕੇ ਇਹਨਾਂ ਲੋਕਾਂ ਦੀ ਸਾਰ ਤਾਂ ਲੈ ਲਓ ਵੀ ਕਿੰਨਾ ਕਿੰਨਾ ਨੁਕਸਾਨ ਹੋਇਆ ਆ ਭੈਣਾਂ ਇੱਥੇ ਬੇਸਿਕਲੀ ਮੈਨੂੰ ਲੱਗਦਾ ਬੁਟੀਕ ਕਰਦੇ ਆ ਤੇ ਇਹਨਾਂ ਦੀਆਂ ਸਾਰੀਆਂ ਮਸ਼ੀਨਾਂ ਸਾਰਾ ਕੱਪੜਾ ਕਿਉਂਕਿ ਹਰ ਬੰਦਾ ਇੱਥੇ ਰੁਜ਼ਗਾਰ ਦੇ ਨਾਲ ਜੁੜਿਆ ਹੋਇਆ ਤੇ ਉਹ ਜਿਹੜਾ ਸਾਰਾ ਕੁਝ ਆ ਉਹ ਸੜ ਕੇ ਸੁਆਹ ਹੋ ਗਿਆ ਔਰ ਬੜੀ ਜਾਨ ਮਾਲ ਦੀ ਬਹੁਤ ਵੱਡਾ ਨੁਕਸਾਨ ਹੋਇਆ ਤੇ ਸਰਕਾਰ ਜਿਹੜੀ ਆ ਬਿਲਕੁਲ ਸੁੱਤੀ ਪਈ ਆ ਉਹਨਾਂ ਨੂੰ ਐ ਲੱਗਦਾ ਵੀ ਇਹ ਕੋਈ ਐਹੋ ਜੀ ਗੱਲ ਨਹੀਂ ਐ ਦੇਖੋ ਇੱਥੇ ਬਹੁਤ ਵਾਰੀ ਜਿਹੜੀ ਆ ਕੰਪਲੇਂਟ ਵੀ ਕੀਤੀ ਗਈ ਆ ਬਹੁਤ ਵਾਰੀ ਅਥਾਰਟਿਜ਼ ਨੂੰ ਕਿਹਾ ਵੀ ਗਿਆ ਆ ਵੀ ਸਾਡੇ ਆ ਪਿੰਡ ਦੇ ਵਿੱਚ ਆ ਹੋ ਰਿਹਾ ਲੇਕਰ ਬਦਕਿਸਮਤੀ ਇਹ ਆ ਨਾ ਕੋਈ ਕਿਤੇ ਡੀਸੀ ਨਾ ਕੋਈ ਪੁਲਿਸ ਨਾ ਕੋਈ ਸਰਕਾਰ ਇਹਦੇ ਤੇ ਕੰਮ ਕਰਨ ਨੂੰ ਪਿਆਰ ਨਹੀਂ ਆ ਕਹਿੰਦੇ ਵੀ ਅੱਜ ਦਾ ਦਿਨ ਲੰਘ ਜੂਵੇ ਕੱਲ ਦਾ ਦਿਨ ਲੰਘ ਜੂਵੇ ਪਰ ਜਦੋਂ ਇਦਾਂ ਦੇ ਹਾਦਸੇ ਹੁੰਦੇ ਆ ਉਦੇ ਤੋਂ ਬਾਅਦ ਵੀ ਸਰਕਾਰ ਦੇ ਕੰਨ ਤੇ ਜੂਨ ਹੀ ਸਰਕੀ ਮੈਂ ਸੱਚੀ ਗੱਲ ਐ ਚਲੋ ਮੇਰਾ ਇਹ ਹਲਕਾ ਨਹੀਂ ਐ ਲੇਕਿਨ ਪੰਜਾਬ ਦੀ ਗੱਲ ਤਾਂ ਯਾਰ ਕਰਨੀ ਪਊਗੀ ਨਾ ਇਹਨਾਂ ਬੱਚਿਆਂ ਦੀ ਇਹਨਾਂ ਬੀਬੀਆਂ ਦੀ ਇਹਨਾਂ ਭੈਣਾਂ ਦੀ ਗੱਲ ਤਾਂ ਕਰਨੀ ਪਊਗੀ ਇਹ ਤਾਂ ਨਹੀਂ ਹੈ ਬਿਲਕੁਲ ਸੀਐਮ ਸਾਹਿਬ ਉਹ ਇੱਥੇ ਆਉਣਾ ਚਾਹੀਦਾ ਔਰ ਇਹਦੇ ਵਿੱਚ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਆ ਤਾਂ ਕਿ ਜਿੰਨੀਆਂ ਇਹ ਜਿਹੜੀਆਂ ਗੈਸ ਏਜੰਸੀਜ਼ ਹੈਗੀਆਂ ਜਾਂ ਜਿੰਨੇ ਇਹ ਟੈਂਕਰ ਜਿਹੜੇ ਅਲੱਗ-ਅਲੱਗ ਜਗ੍ਹਾ ਤੇ ਸਪਲਾਈ ਕਰਦੇ ਆ ਉਹਨਾਂ ਨੂੰ ਬਿਲਕੁਲ ਉਹਨਾਂ ਦੇ ਨਕੇਲ ਕਸਣੀ ਚਾਹੀਦੀ ਆ ਤਾਂ ਕਿ ਇਹੋ ਜੀ ਅਣਸਖਾਵੀ ਘਟਨਾ ਜਿਹੜੀ ਆ ਕਿਸੇ ਹੋਰ ਜਗ੍ਹਾ ਪੰਜਾਬ ਦੇ ਵਿੱਚ ਦੇਖੋ ਇਹ ਬਹੁਤ ਦੁਖਦਾਈ ਘਟਨਾ ਹੈਗੀ ਆ ਲੇਕਿਨ ਇਹਦੇ ਅਸਲੀ ਤੱਥ ਜਿਹੜੇ ਆ ਉਹ ਸਰਕਾਰ ਨੂੰ ਜਾਣਣੇ ਚਾਹੀਦੇ ਆ ਔਰ ਜਿੰਨੀਆਂ ਗੈਸ ਏਜੰਸੀਜ਼ ਕਿਉਂਕਿ ਇੱਥੇ ਜਿਹੜੇ ਲੋਕ ਰਹਿਣ ਵਾਲੇ ਆ ਉਹਨਾਂ ਤੋਂ ਪਤਾ ਲੱਗਿਆ ਵੀ ਇਹ ਬੜੀ ਧੀਰ ਤੋਂ ਗੈਸ ਦੀ ਸਮਗਲਿੰਗ ਜਿਹੜੀ ਆ ਅਸਲੀ ਗੱਲ ਹੈ ਜਿਹੜੇ ਸਿਲੰਡਰਾਂ ਦੇ ਵਿੱਚੋਂ ਗੈਸ ਕੱਢਦੇ ਆ ਕਿਉਂਕਿ ਅਦਰਵਾਈਜ਼ ਗੈਸ ਦਾ ਜਿਹੜਾ ਉਹ ਟੈਂਕਰ ਸੀ ਉਹਨੂੰ ਰੋਂਗ ਸਾਈਡ ਤੇ ਜਾਣ ਦੀ ਜ਼ਰੂਰਤ ਨਹੀਂ ਸੀ ਲੇਕਿਨ ਸਰਕਾਰ ਦੀ ਇਹ ਜ਼ਿੰਮੇਵਾਰੀ ਬਣਦੀ ਔਰ ਗੈਸ ਏਜੰਸੀ ਜਿਹੜੀਆਂ ਇਹ ਜਿਹੜੀਆਂ ਲੁੱਟਕਸੁੱਟ ਜਿਹੜੇ ਖਾਸ ਕਰਕੇ ਇਸ ਧੰਦੇ ਦੇ ਵਿੱਚ ਰਲੇ ਹੋਏ ਆ ਔਰ ਜਿੰਨੇ ਇੱਥੇ ਪਰਿਵਾਰਾਂ ਦਾ ਨੁਕਸਾਨ ਹੋਇਆ ਬਹੁਤ ਵੱਡਾ ਨੁਕਸਾਨ ਹੋਇਆ ਔਰ ਸਰਕਾਰ ਇਹਨੂੰ ਇਹਨੂੰ ਹਾਸ਼ਾਪ ਕਰਨ ਦੇ ਵਿੱਚ ਲੱਗੀ ਹੋਈ ਆ ਸਰਕਾਰ ਇਹਨੂੰ ਲੋਪਾ ਪੁੱਛੀ ਕਰਨ ਦੇ ਵਿੱਚ ਲੱਗੀ ਹੋਈ ਆ ਉੱਥੇ ਨਾਕਾ ਲਾਤਾ ਉਥਾਂ ਨਾਕਾ ਲਾਤਾ ਉਹ ਇਹਨਾਂ ਲੋਕਾਂ ਦੀ ਗੱਲ ਤਾਂ ਸੁਣ ਲਓ ਆਣ ਕੇ ਇਹਨਾਂ ਲੋਕਾਂ ਦੀ ਸਾਰ ਤਾਂ ਲੈ ਲਓ ਵੀ ਕਿੰਨਾ ਕਿੰਨਾ ਨੁਕਸਾਨ ਹੋਇਆ ਆ ਭੈਣਾਂ ਇੱਥੇ ਬੇਸਿਕਲੀ ਮੈਨੂੰ ਲੱਗਦਾ ਬੁਟੀਕ ਕਰਦੇ ਆ ਤੇ ਇਹਨਾਂ ਦੀਆਂ ਸਾਰੀਆਂ ਮਸ਼ੀਨਾਂ ਸਾਰਾ ਕੱਪੜਾ ਕਿਉਂਕਿ ਹਰ ਬੰਦਾ ਇੱਥੇ ਰੋਜਗਾਰ ਦੇ ਨਾਲ ਜੁੜਿਆ ਹੋਇਆ ਤੇ ਉਹ ਜਿਹੜਾ ਸਾਰਾ ਕੁਛ ਆ ਉਹ ਸੜ ਕੇ ਸੁਆਹ ਹੋ ਗਿਆ ਔਰ ਬੜੀ ਜਾਨ ਮਾਲ ਦੀ ਬਹੁਤ ਵੱਡਾ ਨੁਕਸਾਨ ਹੋਇਆ ਤੇ ਸਰਕਾਰ ਜਿਹੜੀ ਆ ਬਿਲਕੁਲ ਸੁੱਤੀ ਪਈ ਆ ਉਹਨਾਂ ਨੂੰ ਐ ਲੱਗਦਾ ਵੀ ਇਹ ਕੋਈ ਇਹੋ ਜੀ ਗੱਲ ਨਹੀਂ ਹੈ ਮੈਂ ਤਾਂ ਇਹ ਡਿਮਾਂਡ ਕਰਦਾ ਵੀ ਇਹਦੇ 'ਚ ਜੁਡੀਸ਼ਲੀ ਜੁਡੀਸ਼ੀਅਲ ਇਨਕੁਆਇਰੀ ਹੋਵੇ ਤਾਂ ਕਿ ਕਿੰਨੇ ਚਿਰ ਦੀ ਇੱਥੇ ਸਮਗਲਿੰਗ ਕਿਉਂਕਿ ਕੱਲੀ ਇੱਥੇ ਨਹੀਂ ਹੁੰਦੀ ਆ ਸਾਡਾ ਸੁੱਚੀਪਿੰਡ ਆ ਜਲੰਧਰ ਉੱਥੇ ਵੀ ਇਹੋ ਜਿਹੇ ਹਾਲਾਤ ਆ ਤੇ ਸਰਕਾਰ ਬਿਲਕੁਲ ਸੁੱਤੀ ਪਈ ਆ ਨਾ ਦੇਸ਼ ਦੀ ਸਰਕਾਰ ਇਸ ਕੰਮ ਲਈ ਜਾਗਦੀ ਆ ਕਿਉਂਕਿ ਜਿੰਨੀਆਂ ਗੈਸ ਏਜੰਸੀਆਂ ਚਾਹੇ ਇੰਡੀਅਨ ਔਇਲ ਆ ਚਾਹੇ ਭਾਰਤ ਪੈਟਰੋਲੀਅਮ ਆ ਚਾਹੇ ਹੋਰ ਏਜੰਸੀਜ਼ ਹੈਗੀਆਂ ਅੱਜ ਕੱਲ ਤਾਂ ਬਾਨੀ ਅਡਾਨੀ ਦੀਆਂ ਏਜੰਸੀਜ਼ ਬਹੁਤ ਹੈਗੀਆਂ ਸੋ ਇਸ ਕਰਕੇ ਇਹਦੇ ਉੱਤੇ ਪੂਰਾ ਧਿਆਨ ਕਰਕੇ ਇਹਦੇ ਤੇ ਪੂਰੀ ਬਰੀਕੀ ਦੇ ਵਿੱਚ ਜਾ ਕੇ ਜਿਹੜੇ ਜਿਹੜੇ ਵੀ ਬੰਦੇ ਕਾਰਪੋਰੇਟ ਹੈਗੇ ਆ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਔਰ ਇਹਨਾਂ ਦਾ ਜਿੰਨਾ ਜਿੰਨਾ ਨੁਕਸਾਨ ਹੋਇਆ ਔਰ ਇਹਨਾਂ ਦਾ ਬੇਸਿਕਲੀ ਜਿਹੜੇ ਜਿਹੜੇ ਬਹੁਤ ਜ਼ਿਆਦਾ ਜਿਨ੍ਹਾਂ ਦਾ ਝੁੜਸ ਗਏ ਜਿਹੜੇ ਜਿਹੜੇ ਇਹ ਸਾਧ세 ਦੇ ਵਿੱਚ ਉਹਨਾਂ ਦਾ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਇਲਾਜ ਕਰਾਉਣਾ ਚਾਹੀਦਾ ਔਰ ਮੁਆਵਜ਼ਾ ਜਿਹੜਾ ਜਿੰਨਾਂ ਜਿੰਨਾਂ ਕਿਸੇ ਦੀ ਜਿਹੜਾ ਨੁਕਸਾਨ ਹੋਇਆ ਉਹਦੀ ਭਰਪਾਈ ਜਿਹੜੀ ਆ ਸਰਕਾਰ ਨੂੰ ਕਰਨੀ ਚਾਹੀਦੀ ਆ ਮੈਂ ਅਪੀਲ ਕਰਦਾ ਭਗਵਾਨ ਤੁਮਾਨ ਜੀ ਨੂੰ ਇੱਥੇ ਕਿਸੇ ਜ਼ਿੰਮੇਵਾਰ ਮਨਿਸਟਰ ਦੀ ਜਾਂ ਆਪ ਆਣ ਕੇ ਇੱਥੇ ਦੇਖੋ ਤਾਂ ਸਹੀ ਵੀ ਇੱਥੇ ਬੇਸਿਕ ਪ੍ਰੋਬਲਮ ਕਿੱਥੇ ਖੜੀ ਆ ਅਸੀਂ ਬੇਸਿਕ ਪ੍ਰੋਬਲਮ ਨਹੀਂ ਦੇਖਦੇ ਅਸੀਂ ਤਾਂ ਸਰਕਾਰ ਤਾਂ ਲਿਪਾ ਪੂੰਚੀ ਕਰਨ ਤੇ ਲੱਗੀ ਹੋਈ ਆ ਕਿ ਹਾਂ ਵੀ ਇਹ ਤਾਂ ਸ਼ਾਇਦ ਕੋਈ ਬਹੁਤ ਵੱਡਾ ਹਾਦਸਾ ਨਹੀਂ ਹੈ ਇਹ ਤਾਂ ਮੈਨੂੰ ਲੱਗਦਾ ਮੈਨ-ਮੇਡ ਹਾਦਸਾ ਹੈਗਾ ਸਰ ਜੀ ਕਿਵੇਂ ਬੀਕਦੇ ਹੋ 2 ਲੱਖ ਰੁਪਏ ਦਾ ਐਲਾਨ ਕਰ ਦਿੱਤਾ ਜਾਂਦਾ ਸਰਕਾਰ ਵੱਲੋਂ ਪਿੰਡ ਦੇ ਵਸਨੀਕ ਮੇ ਪਿੰਡ ਤੋਂ ਦਾ ਪਿੰਡ ਦੇ ਵਸਨੀਕਾਂ ਦਾ ਇਹ ਕਹਿੰਦਾ 2 ਲੱਖ ਰੁਪਏ ਦਾ ਕਿ ਆ ਜਿੰਦਗੀ ਵਾਪਸ ਆ ਜਾਏਗੀ 2 ਲੱਖ ਰੁਪਇਆ ਤਾਂ ਕੁਝ ਵੀ ਨਹੀਂ ਹੈ ਮੈਨੂੰ ਲੱਗਦਾ ਇਸ ਕੱਲੀ ਭੈਣ ਦਾ 10 15 20 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਔਰ ਜਿਹੜੇ ਇਨਸਾਨ ਚਲੇ ਗਏ ਆ ਜਿਹੜੀਆਂ ਜ਼ਿੰਦਗੀਆਂ ਚਲੇ ਗਈਆਂ ਜਾਂ ਜਿਹੜੀਆਂ ਮੌਤ ਤੇ ਜ਼ਿੰਦਗੀ ਦੇ ਵਿੱਚ ਜੂਝ ਰਹੇ ਆ ਸਰਕਾਰ ਅਸਲੀ ਗੱਲ ਹੈ ਉਹਨਾਂ ਨੂੰ ਬਿਲਕੁਲ ਦੇਖਣ ਨੂੰ ਹੀ ਤਿਆਰ ਨਹੀਂ ਹੈ ਮੈਂ ਤਾਂ ਇਸੇ ਕਰਕੇ ਆਇਆ ਮੈਂ ਕਿਹਾ ਯਾਰ ਹੱਦ ਹੋ ਗਈ ਵੀ ਕੋਈ ਵੀ ਬੰਦਾ ਅੱਜ ਦੀ ਤਰੀਕ ਦੇ ਵਿੱਚ ਪੰਜਾਬ ਦੇ ਵਿੱਚ ਜਾਗਦਾ ਹੀ ਨਹੀਂ ਹੈ ਪੋਲਿਟੀਕਲ ਬੰਦਿਆਂ ਨੂੰ ਪਤਾ ਨਹੀਂ ਕੀ ਪ੍ਰੋਬਲਮ ਹੋ ਗਈ ਆ ਵੀ ਕਮ ਸੇ ਕਮ ਜਾ ਕੇ ਲੋਕਾਂ ਦਾ ਹਾਲਤਾ ਪੁੱਛੋ ਅਸਲੀਅਤ ਤਾਂ ਦੇਖੋ ਅਸਲੀਅਤ ਇਹ ਆ ਵੀ ਇੱਥੇ ਜਿਹੜੀ ਗੈਸ ਦੀ ਸਮਗਲਿੰਗ ਹੁੰਦੀ ਆ ਉਸ ਕਰਕੇ ਇਹ ਬਹੁਤ ਵੱਡਾ ਹਾਦਸਾ ਜਿਹੜਾ ਔਰ ਪਿੰਡ ਦੇ ਲੋਕ ਵਿਚਾਰੇ ਡਰਦੇ ਆ ਪੁਲਿਸ ਡਰਾਉਂਦੀ ਆ ਇਹਨਾਂ ਨੂੰ ਹੋਰ ਪ੍ਰਸ਼ਾਸਨ ਡਰਾਉਂਦਾ ਇਸ ਕਰਕੇ ਬੋਲਣ ਨੂੰ ਤਿਆਰ ਨਹੀਂ ਹੈ ਪਹਿਲਾਂ ਵੀ ਇੱਥੇ ਜਿਹੜਾ ਟੈਂਕਰ ਸੀ ਇੱਥੇ ਪਲਟਿਆ ਸੀ ਉਸ ਵੇਲੇ ਵੀ ਬੜਾ ਤੈਸ਼ਤ ਦਾ ਮੌਜੂਦ ਸੀ ਪਰ ਫਿਰ ਵੀ ਜਿਹੜਾ ਪ੍ਰਸ਼ਾਸਨ ਹੈ ਸਰਕਾਰ ਵੱਲੋਂ ਦੇਖੋ ਇੱਥੇ ਬਹੁਤ ਵਾਰੀ ਜਿਹੜੀ ਆ ਕੰਪਲੇਂਟ ਵੀ ਕੀਤੀ ਗਈ ਆ ਬਹੁਤ ਵਾਰੀ ਅਥਾਰਟिटीज ਨੂੰ ਕਿਹਾ ਵੀ ਗਿਆ ਆ ਵੀ ਸਾਡੇ ਆ ਪਿੰਡ ਦੇ ਵਿੱਚ ਆ ਹੋ ਰਿਹਾ ਲੇਕਿਨ ਵੱਦਕਿਸਮਤੀ ਇਹ ਆ ਨਾ ਕੋਈ ਕਿਤੇ ਡੀਸੀ ਨਾ ਕੋਈ ਪੁਲਿਸ ਨਾ ਕੋਈ ਸਰਕਾਰ ਇਹਦੇ ਤੇ ਕੰਮ ਕਰਨ ਨੂੰ ਪਿਆਰ ਨਹੀਂ ਆ ਇਹ ਕਹਿੰਦੇ ਵੀ ਅੱਜ ਦਾ ਦਿਨ ਲੰਘ ਜੂਵੇ ਕੱਲ ਦਾ ਦਿਨ ਲੰਘ ਜੂਵੇ ਪਰ ਜਦੋਂ ਇਦਾਂ ਦੇ ਹਾਦਸੇ ਹੁੰਦੇ ਆ ਉਹਦੇ ਤੋਂ ਬਾਅਦ ਵੀ ਸਰਕਾਰ ਦੇ ਕੰਨ ਤੇ ਜੂ ਨਹੀਂ ਸਰਕੀ ਮੈਂ ਸੱਚੀ ਗੱਲ ਐ ਚਲੋ ਮੇਰਾ ਇਹ ਹਲਕਾ ਨਹੀਂ ਐ ਲੇਕਿਨ ਪੰਜਾਬ ਦੀ ਗੱਲ ਤਾਂ ਯਾਰ ਕਰਨੀ ਪਊਗੀ ਨਾ ਇਹਨਾਂ ਬੱਚਿਆਂ ਦੀ ਇਹਨਾਂ ਬੀਬੀਆਂ ਦੀ ਇਹਨਾਂ ਭੈਣਾਂ ਦੀ ਗੱਲ ਤਾਂ ਕਰਨੀ ਪਊਗੀ ਇਹ ਤਾਂ ਨਹੀਂ ਐ ਬਿਲਕੁਲ ਸੀਐਮ ਸਾਹਿਬ ਨੂੰ ਇੱਥੇ ਆਉਣਾ ਚਾਹੀਦਾ ਔਰ ਇਹਦੇ ਵਿੱਚ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਆ ਤਾਂ ਕਿ ਜਿੰਨੀਆਂ ਇਹ ਜੜੀਆਂ ਗੈਸ ਏਜੰਸੀਜ਼ ਹੈਗੀਆਂ ਜਾ ਜਿੰਨੇ ਹੀ ਟੈਂਕਰ ਜਿਹੜੇ ਅਲੱਗ-ਅਲੱਗ ਜਗ੍ਹਾ ਤੇ ਸਪਲਾਈ ਕਰਦੇ ਆ ਉਹਨਾਂ ਨੂੰ ਬਿਲਕੁਲ ਉਹਨਾਂ ਦੇ ਨਕੀਲ ਕਸਣੀ ਚਾਹੀਦੀ ਆ ਤਾਂ ਕਿ ਇਹੋ ਜੀ ਅਣਸਖਾਵੀ ਘਟਨਾ ਜਿਹੜੀ ਆ ਕਿਸੇ ਹੋਰ ਜਗ੍ਹਾ ਪੰਜਾਬ ਦੇ ਵਿੱਚ ਨਾ ਹੋਵੇ